ਮੱਥੇ ਲੱਗਦੇ ਆ ਗੁਰੂ ਸਾਹਿਬ ਦੇ। ਸਾਨੂੰ ਕਦੀ ਹੁੰਦਾ ਵੀ ਕੱਲ ਮੈਂ ਕੀ ਕੀਤਾ ਤੇ ਅੱਜ ਮੈਂ ਗੁਰੂ ਸਾਹਿਬ ਦੇ ਸਾਹਮਣੇ, ਸਾਨੂੰ ਕਦੀ ਫਰਕ ਹੀ ਨਹੀਂ ਪਿਆ। ਬੰਦਾ ਕਿੰਨੀਆਂ ਬੇਈਮਾਨੀਆਂ, ਕਿੰਨੀਆਂ ਚਲਾਕੀਆਂ, ਕਿੰਨੀਆਂ ਹੇਰਾਫੇਰੀਆਂ ਕਰਦਾ ਤੇ ਸਾਹਮਣੇ ਚੌੜਾ ਹੋ ਕੇ ਬਹਿ ਜਾਂਦਾ ਮਹਾਰਾਜ ਦੇ ਸਾਹਮਣੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਸੁਥਰੇ ਸ਼ਾਹ ਇੱਕ ਦਿਨ ਮਹਾਰਾਜ ਵਾਲੇ ਬੰਨੇ ਪਿੱਠ ਕਰਕੇ ਬੈਠ ਗਿਆ ਤੇ ਸਿੱਖਾਂ ਨੇ ਕਿਹਾ, ਮਹਾਰਾਜ ਵੇਖੋ ਕਿੱਡਾ ਢੀਠ ਬੰਦਾ ਹੈ, ਲੋਕ ਤੁਹਾਨੂੰ ਪਿੱਠ ਨਹੀਂ ਦਿੰਦੇ, ਪਿੱਠ ਕਰਕੇ ਬੈਠਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਥਰੇ ਨੂੰ ਕਿਹਾ ਵੀ ਪਿੱਠ ਕਿਉਂ ਕੀਤੀ ਹੈ? ਕਹਿੰਦਾ ਮਹਾਰਾਜ ਜਿੰਨੀਆਂ ਤੁਸੀਂ ਗੱਲਾਂ ਕਰਦੇ ਹੋ ਨਾ, ਮੇਰੀ ਹਿੰਮਤ ਨਹੀਂ ਮੈਂ ਰੋਜ਼ ਆਪਣੇ ਮੂੰਹ ਤੇ ਚਪੇੜਾਂ ਖਾਵਾਂ, ਅੰਦਰ ਹਿੱਲਦਾ ਮੇਰਾ। ਜਿੱਦਣ ਤੁਹਾ ਜਿੱਦਣ ਤੁਹਾਡੇ ਕੰਨਾਂ ਤੋਂ ਗੱਲ ਅੰਦਰ ਮਨ ਤੱਕ ਪਹੁੰਚੀ। ਬਾਣੀ 'ਚ ਮਹਾਰਾਜ ਨੇ ਬੜੇ ਪਿਆਰੇ ਸ਼ਬਦ ਵਰਤੇ ਨੇ, ਅਸੀਂ ਪੜ੍ਹਦੇ ਹਾਂ ਸਾਰੇ ਕਿੰਨੀ ਵਾਰ, ਤੁਸੀਂ ਵੇਖਿਓ ਕਿੱਡੇ ਕੀਮਤੀ ਬੋਲ ਨੇ ਉਹ। ਏ ਮਨ ਚੰਚਲਾ, ਬੋਲੋ ਅੱਗੇ, ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਕਿਨੈ ਨਾ ਪਾਇਆ। ਅਸੀਂ ਕਿੰਨੀਆਂ ਚਤੁਰਾਈਆਂ ਕਰਦੇ ਆ, ਅਸੀਂ ਕਿੰਨੀਆਂ ਚਲਾਕੀਆਂ ਕਰਦੇ ਆ, ਕਿੰਨੇ ਚਲਾਕ ਬਣਦੇ ਆ। ਤੁਸੀਂ ਵੇਖੋ ਅਸੀਂ ਚਲਾਕੀਆਂ ਚਲਾਕੀਆਂ ਚ ਕਿੱਥੇ ਲਿਆਣ ਕੇ ਪੰਜਾਬ ਨੂੰ, ਪੰਥ ਨੂੰ, ਸਿੱਖੀ ਨੂੰ ਖੜਿਆਂ ਕਰਤਾ। ਮਤਲਬ ਕਿਹੋ ਜਿਹੇ ਹਾਲਾਤ ਪੰਜਾਬ ਦੇ ਸਿਰਜ ਤੇ ਵੀ ਕੋਈ ਬੰਦਾ ਕਿਸੇ ਤੇ ਟਰਸਟ ਨਹੀਂ ਕਰ ਪਾ ਰਿਹਾ। ਚਤੁਰਾਈ ਨਾ ਪਾਇਆ ਕਿਨੈ, ਬੋਲੋ ਅੱਗੇ, ਤੂੰ ਸੁਣ ਮਨ, ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ। ਸਾਰੇ ਆਪਣੇ ਆਪਣੇ ਮਨ ਨੂੰ ਪੁੱਛੋ, ਮੈਂ ਵੀ ਪੁੱਛਾਂ, ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ, ਮੇਰਿਆ ਮਨਾ ਸੁਣ, ਚਤੁਰਾਈ ਨਾਲ ਨਹੀਂ ਮਿਲਦਾ। ਤੋ ਪੰਜਾਬ ਦੇ ਹਾਲਾਤ ਜੇ ਜੇ ਸੱਚੀ ਮੁੱਚੀ ਪੰਜਾਬ ਗੁਰਾਂ ਦਾ ਬਣਾਉਣਾ, ਫਿਰ ਹਰ ਮਾਂ ਨੂੰ ਜਿੰਦ ਕੌਰ ਬਣਨਾ ਪੈਣਾ ਤੇ ਜਿੰਦ ਕੌਰ ਨੂੰ ਇਹ ਕਹਿਣਾ ਪੈਣਾ ਵੇ ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ, ਰੂਹ ਤੜਫਦੀ ਸ਼ੇਰੇ ਪੰਜਾਬ ਦੀ ਨਾ ਰਹਿੰਦੀ ਸਿੱਖ ਦੀ ਮਾਂ।
ਘੱਟੋ ਘੱਟ ਸਿੱਖ ਦੀ ਮਾਂ ਤਾਂ ਕਹਾਉਂਦੀ ਮੈਂ। ਗੁਰੂ ਕੇ ਪਿਆਰਿਓ, ਕੈਸੇ ਸਨ ਗੁਰੂ ਦੇ ਉਹ ਲਾਲ। ਅੱਲਾ ਯਾਰ ਖਾਂ ਜੋਗੀ ਨੇ, ਸਾਨੂੰ ਤਾਂ ਯਕੀਨ ਨਹੀਂ ਨਾ, ਅੱਲਾ ਯਾਰ ਖਾਂ ਜੋਗੀ ਨੂੰ ਪੜ੍ਹਿਓ ਕਦੀ ਧਿਆਨ ਨਾਲ, ਹਰ ਘਰ ਦਾ ਸ਼ਿੰਗਾਰ ਅੱਲਾ ਯਾਰ ਖਾਂ ਜੋਗੀ ਦੀਆਂ ਦੋਵੇਂ ਪੁਸਤਕਾਂ ਹੋਣੀਆਂ ਚਾਹੀਦੀਆਂ ਨੇ, ਗੰਜੇ ਸ਼ਹੀਦਾਂ ਔਰ ਸ਼ਹੀਦਾਂ ਨੇ ਵਫਾ। ਉਹਦੇ ਵਿੱਚ ਅੱਲਾ ਯਾਰ ਖਾਂ ਜੋਗੀ ਕਹਿੰਦਾ, ਕਦੀ ਕਦੀ ਲੋਕ ਮੈਨੂੰ ਆਣ ਕੇ ਕਹਿੰਦੇ ਨੇ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਨਾਲ ਬਾਕੀ ਦੁਨੀਆ ਦੀ ਤਾਰੀਫ ਵੀ ਕਰਦੇ ਆ ਕਰ, ਪਰ ਕਹਿੰਦਾ ਕਿਵੇਂ ਕਰਦੇ ਆ? ਕਰਤਾਰ ਕੀ ਸੌਗੰਧ, ਗੁਰੂ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਫਿਰ ਉਹ ਸ਼ਬਦ ਲਿਖਦਾ ਇੱਕ, ਕਹਿੰਦਾ ਇਨਸਾਫ ਕਰੇ ਜ਼ਮਾਨਾ ਤਾਂ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕਹਿੰਦਾ ਜੇ ਤੇ ਇਨਸਾਫ ਕਰਨਾ ਹੈ ਤੇ ਇਨਸਾਫ ਇਹ ਹੈ ਵੀ ਗੁਰੂ ਵਰਗਾ ਕੋਈ ਨਹੀਂ। ਜਿਸ ਨਿਗਾਹ ਨਾਲ ਅੱਲਾ ਯਾਰ ਖਾਂ ਜੋਗੀ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਵੇਖਿਆ, ਕਾਸ਼ ਮੇਰੀ ਕੌਮ ਉਸ ਨਿਗਾਹ ਨਾਲ ਕਿਤੇ ਕਲਗੀਧਰ ਪਾਤਸ਼ਾਹ ਨੂੰ ਵੇਖੇ, ਕਿਤੇ ਸਾਨੂੰ ਉਹੋ ਹੀ ਐਨਕ ਲਾ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਵੇਖਣਾ ਆਵੇ ਜਿਸ ਐਨਕ ਨਾਲ ਅੱਲਾ ਯਾਰ ਖਾਂ ਜੋਗੀ ਲਿਖਦਾ। ਔਰ ਉਹ ਕਿਉਂ ਲਿਖਦਾ? ਕਹਿੰਦਾ ਐਵੇਂ ਮੈਂ ਤਾਰੀਫ ਨਹੀਂ ਕਰਦਾ, ਮੈਂ ਕਿਸੇ ਤੋਂ ਪੈਸੇ ਲੈ ਕੇ ਤਾਰੀਫ ਨਹੀਂ ਕੀਤੀ, ਤੁਸੀਂ ਬਹਿ ਜਾਓ ਮੇਰੇ ਨਾਲ, ਮੈਂ ਜਵਾਬ ਦੇ ਸਕਦਾ ਇਹਨਾਂ ਸਾਰੀਆਂ ਗੱਲਾਂ ਦੇ, ਮੈਂ ਕਿਉਂ ਕਲਗੀਧਰ ਪਾਤਸ਼ਾਹ ਜੀ ਨੂੰ ਇਦਾਂ ਲਿਖਦਾ। ਉਹ ਕਹਿੰਦਾ ਡੰਡਕ ਮੈਂ ਫਿਰੇ ਰਾਮ ਤੋ ਸੀਤਾ ਥੀ ਬਗਲ ਮੈਂ। ਆਂਦਾ ਬਹਿ ਜਾਓ, ਗੱਲ ਕਰ ਲੈਨੇ ਆਪਾਂ। ਅੱਲਾ ਯਾਰ ਖਾਂ ਜੋਗੀ ਦੀ ਲਿਖਤ ਹੈ, ਮੈਂ ਆਪਣੇ ਕੋਲ ਇੱਕ ਸ਼ਬਦ ਕਵਾਂ ਤੇ ਗੁਨਾਹਗਾਰ ਹੋਵਾਂਗਾ। ਜਿਸ ਬਾਜਾਂ ਵਾਲੇ ਬਾਪੂ ਨੂੰ ਅਸੀਂ ਯਾਦ ਕਰ ਰਹੇ ਹਾਂ, ਔਰ ਮੇਰਾ ਬਾਜਾਂ ਵਾਲਾ ਬਾਪੂ, ਤੁਸੀਂ ਵੇਖੋ ਕਿੱਡੀ ਕਮਾਲ ਦੀ ਗੱਲ ਹੈ। ਮਹਾਰਾਜ ਉਦਾਸੀਆਂ ਤੇ ਨਿਕਲੇ ਤੇ ਇੱਕ ਸਵਾਲ ਹੋਇਆ ਕਲਗੀਧਰ ਪਾਤਸ਼ਾਹ ਜੀ ਨੂੰ, ਜਿਹੜਾ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਜਿਹੜਾ ਭਾਈ ਗੁਰਦਾਸ ਜੀ ਨੇ ਲਿਖਿਆ, ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਇੱਕ ਸਵਾਲ ਉਸ ਵਕਤ ਦੇ ਧਾਰਮਿਕ ਲੋਕ ਕਰਦੇ ਆ, ਕਹਿੰਦੇ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ, ਕਿੱਡਾ ਵੱਡਾ ਸਵਾਲ ਹੈ। ਮਹਾਰਾਜ ਦੱਸੋ ਹਿੰਦੂ ਚੰਗੇ ਨੇ ਕਿ ਮੁਸਲਮਾਨ ਚੰਗੇ ਨੇ? ਤੇ ਬਾਬੇ ਨੇ ਕੀ ਜਵਾਬ ਦਿੱਤਾ ਸੀ? ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ, ਦੋਨੋਂ ਰੋਈ। ਸੇਮ ਸਵਾਲ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਆਇਆ, ਕਹਿੰਦੇ ਤੁਸੀਂ ਕਿਹਨਾਂ ਦੇ ਹੋ, ਸਾਡੇ ਨਾਲ ਦੇ ਹੋ ਜਾਂ ਕਿਸੇ ਹੋਰ ਨਾਲ ਦੇ ਹੋ? ਸਾਡੇ ਵਾਲੇ ਨਾਲ ਸਹਿਮਤ ਹੋ ਜਾਂ ਤੁਹਾਡਾ ਕੋਈ ਹੋਰ ਧਰਮ ਹੈ? ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਕਿੱਡਾ ਕੀਮਤੀ ਜਵਾਬ ਦਿੱਤਾ ਸੀ, ਤੁਮਕੋ ਤੁਮਾਰਾ ਖੂਬ ਹਮਕੋ। ਇਹ ਜਿਗਰਾ ਹੈ ਅੱਜ ਪੰਜਾਬੀਆਂ 'ਚ ਕਹਿਣ ਦਾ, ਇਹ ਜਿਗਰਾ ਹੈ ਸਾਡੇ ਜਥੇਦਾਰਾਂ 'ਚ ਇਹ ਕਹਿਣ ਦਾ।
ਪ੍ਰਚਾਰਕਾਂ 'ਚ ਹੈਗਾ ਜਿਗਰਾ, ਤੁਹਾਨੂੰ ਆਪਣਾ ਚੰਗਾ ਸਾਨੂੰ ਆਪਣਾ ਚੰਗਾ, ਫਿਰ ਕੀ ਹੈ? ਪਿੱਛੇ ਜੇ ਇੱਕ ਪ੍ਰਚਾਰਕ ਕਹੀ ਜਾਂਦਾ ਸੀ ਐ ਬਗਾਨੇ ਪੁੱਤ ਤਾੜੀਆਂ ਮਾਰ ਕੇ ਲੰਘਣ ਦਿੰਦੇ ਨੇ। ਕਮਲਿਓ, ਤੁਹਾਨੂੰ ਪਤਾ ਹੀ ਨਹੀਂ ਕਲਗੀਧਰ ਪਾਤਸ਼ਾਹ ਜੀ ਬਾਰੇ, ਤੁਸੀਂ ਕੀ ਜਾਣੋ? ਕਿਸੇ ਸਰਕਾਰੀ ਬੰਦੇ ਨੇ ਸਟੇਜ ਤੇ ਸੱਦ ਲਿਆ, ਉੱਥੇ ਸਟੇਜ ਤੇ ਕਹਿ ਰਿਹਾ ਸੀ ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮੁਸਲਮਾਨਾਂ ਦੇ ਖਿਲਾਫ ਲੜੀਆਂ। ਕਿੱਥੇ ਲਿਖਿਆ ਚੌਦਾਂ ਜੰਗਾਂ ਮੁਸਲਮਾਨਾਂ ਦੇ ਖਿਲਾਫ ਲੜੀਆਂ ਨੇ? ਪਹਿਲੀ ਭੰਗਾਣੀ ਦੀ ਯੁੱਧ ਗੁਰੂ ਨਾਨਕ ਸਾਹਿਬ ਪਾਤਸ਼ਾਹ, ਦੱਸੋ ਇੱਕ ਵੀ ਮੁਸਲਮਾਨ ਉਹਦੇ 'ਚ ਹੋਵੇ ਲੜਨ ਵਾਲਾ? ਤੇ ਪਹਿਲੀ ਜੰਗ ਕਲਗੀਧਰ ਪਾਤਸ਼ਾਹ ਜੀ ਨੇ ਭੰਗਾਣੀ ਵਾਲੀ ਲੜੀ ਹੈ, ਇੱਕ ਵੀ ਮੁਸਲਮਾਨ ਨਹੀਂ ਉਹਦੇ 'ਚ। ਅਸੀਂ ਲੜਾਈ ਲੜ ਹੀ ਨਹੀਂ ਰਹੇ, ਨਾ ਮੁਸਲਮਾਨਾਂ ਖਿਲਾਫ ਨਾ ਹਿੰਦੂ ਵੀਰਾਂ ਦੇ ਖਿਲਾਫ। ਲੜਾਈ ਸਾਡੀ ਤੇ ਖਿਲਾਫ ਹੈ ਬੁਰਾਈ ਦੇ, ਬੇਇਨਸਾਫੀ ਦੇ। ਅੱਜ ਵੀ ਲੜ ਰਹੇ ਹਾਂ ਅਸੀਂ। ਔਰ ਬਾਪੂ ਡੱਲੇਵਾਲ ਬੈਠਾ, ਅੱਜ ਮੇਰੇ ਖਿਆਲ ਸਤਾਈਵਾਂ ਦਿਨ ਹੋ ਗਿਆ ਭੁੱਖ ਹੜਤਾਲ ਤੇ ਬੈਠਿਆਂ ਨੂੰ। ਲੜਾਈ ਕਾਹਦੀ ਹੈ? ਵੀ ਅਸੀਂ ਖੇਤ ਫਸਲ ਬੀਜਦੇ ਹਾਂ, ਸਾਨੂੰ ਆਪਣਾ ਰੇਟ ਨਿਰਧਾਰਤ ਕਰ ਲੈਣ ਦਿਓ। ਪਰ ਕੌਣ ਸੁਣਦਾ ਇੱਥੇ? ਕਿਉਂ ਕਿਉਂ ਨਹੀਂ ਸਮਝਦੇ ਇਹ ਸਾਰੀਆਂ ਗੱਲਾਂ? ਕਿਉਂਕਿ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਤੇ ਆਪਣੇ ਢੰਗ ਨਾਲ ਵਿਆਖਿਆ ਦੇਣੀ ਆਉਂਦੀ ਹੈ। ਹਰ ਬੰਦੇ ਨੇ ਆਪਣੀ ਵਿਆਖਿਆ। ਮਹਾਰਾਜ ਨੂੰ ਕਿਹਾ ਤੁਹਾਡਾ ਕਿਹੜਾ, ਤੁਸੀਂ ਕਿਹਦੇ ਨਾਲ ਸਹਿਮਤ ਹੋ? ਮਹਾਰਾਜ ਕਹਿੰਦੇ ਤੁਹਾਨੂੰ ਤੁਹਾਡਾ ਮੁਬਾਰਕ, ਸਾਨੂੰ ਸਾਡਾ ਮੁਬਾਰਕ। ਕਹੋ ਪੰਜਾਬੀਓ ਤਕੜੇ ਹੋ ਕੇ ਪੰਜਾਬ ਵਿੱਚ ਤੁਹਾਨੂੰ ਤੁਹਾਡਾ ਮੁਬਾਰਕ ਤੇ ਸਾਨੂੰ ਕੀ ਹਰਜ ਹੈ ਇਹਦੇ 'ਚ? ਕੀ ਇਤਰਾਜ਼ ਵਾਲੀ ਗੱਲ ਹੈ? ਨਾਲੇ ਮਹਾਰਾਜ ਨੇ ਕਿਹਾ ਅਸੀਂ ਤੇ ਤੈਨੂੰ ਨਹੀਂ ਕਹਿੰਦੇ ਸਾਡੇ ਹਿਸਾਬ ਨਾਲ ਚੱਲ, ਤੂੰ ਸਾਨੂੰ ਨਾ ਕਹਿ ਸਾਡੇ ਹਿਸਾਬ ਨਾਲ ਚੱਲ। ਸਾਂਝ ਜਿਹਦੇ ਨਾਲ ਮਰਜ਼ੀ ਹੋਵੇ, ਕੀ ਫਰਕ ਪੈਂਦਾ, ਰੱਖੀ ਜਾ ਸਕਦੀ ਹੈ। ਰੌਲਾ ਸਾਂਝ ਦਾ ਨਹੀਂ, ਰੌਲਾ ਤੇ ਇਹ ਹੈ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਤੁਹਾਡੇ ਨਾਲ ਦੇ ਹਾਂ, ਤੁਸੀਂ ਸਾਡੇ ਨਾਲ ਦੇ ਹੋ, ਅਸੀਂ ਅਕਾਲ ਪੁਰਖ waheguru ਨਾਲ ਦੇ ਹਾਂ। ਪਰਚਾ ਸ਼ਬਦ ਕਾ, ਪੂਜਾ ਅਕਾਲ ਕੀ, ਦੀਦਾਰ ਅਸੀਂ ਇਹਦੇ ਧਾਰਨੀ ਆ। ਜਿਹਨੇ ਆਉਣਾ ਆ ਜਾਏ ਭਾਈ, ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਪਰਿਚੈ ਸ਼ਬਦ ਨਾਲ। ਸ਼ਬਦ ਤੋਂ ਵੱਡਾ ਕੋਈ ਨਹੀਂ ਸਾਡੇ ਵਾਸਤੇ। ਅੱਜ ਸ਼ਬਦ ਦੇ ਮੁਕਾਬਲੇ ਤੇ ਵੀ ਪਤਾ ਨਹੀਂ ਕਿੰਨਾ ਕੁਛ ਆਲੇ ਦੁਆਲੇ ਸਿਰਜਿਆ ਜਾ ਰਿਹਾ। ਸਿੱਖ ਨੂੰ ਕਮਜ਼ੋਰ ਕਰ, ਸ਼ਬਦ ਨਕਲੀ ਬਣਾ ਲਏ ਸਾਡੇ। ਤੋ ਗੁਰੂ ਕੇ ਪਿਆਰਿਓ, ਜੇ ਸੱਚੀ ਮੁੱਚੀ ਉਹਨਾਂ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਫਿਰ ਤੁਹਾਨੂੰ ਉਹ ਦ੍ਰਿੜਤਾ ਵਾਪਸ ਆਪਣੇ ਪੰਜਾਬ ਦੇ ਲੋਕਾਂ 'ਚ ਲਿਆਉਣੀ ਪਏਗੀ। ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦਾ ਸੀ, ਕਿੱਡੀ ਕਮਾਲ ਦੀ ਗੱਲ ਹੈ। ਕਦੀ ਵਕਤ ਹੁੰਦਾ ਸੀ ਪੰਜਾਬ ਦੇ ਵਿੱਚ ਸਜ਼ਾ ਦਿੱਤੀ ਜਾਂਦੀ ਸੀ ਪੰਜਾਬ ਛੱਡਣਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਨਾ ਸਭ ਤੋਂ ਵੱਡੀ ਸਜ਼ਾ ਪਤਾ ਕੀ ਹੁੰਦੀ ਸੀ? ਕਹਿੰਦੇ ਤੂੰ ਪੰਜਾਬ ਤੋਂ ਬਾਹਰ ਚਲਾ ਜਾ। ਤੇ ਅੱਜ ਬੰਦਾ ਤੀਹ ਲੱਖ ਰੁਪਈਆ ਦੇ ਕੇ ਅਰਦਾਸਾਂ ਕਰ ਰਿਹਾ ਵੀ ਪੰਜਾਬ ਤੋਂ ਬਾਹਰ ਕੱਢ ਦਿਓ ਸਾਨੂੰ।
ਕਿੱਥੇ ਖੜਾ ਹੈ ਪੰਜਾਬ? ਸੋਚ ਕੇ ਤਾਂ ਵੇਖੋ ਧਿਆਨ ਨਾਲ। ਜਿਸ ਪੰਜਾਬ ਨੂੰ ਵਸਾਉਣ ਲਈ ਮੇਰਾ ਬਾਪੂ ਛੇ ਪੋਹ ਦੀ ਰਾਤ ਨੂੰ ਆਨੰਦਪੁਰ ਦਾ ਕਿਲ੍ਹਾ ਕਲਗੀਧਰ ਪਾਤਸ਼ਾਹ ਜੀ ਨੇ ਛੱਡਿਆ, ਔਰ ਉਹਦੇ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਕਦੀ ਆਪਸ ਵਿੱਚ ਪਰਿਵਾਰ ਨਾਲ ਰਲ ਕੇ ਨਹੀਂ ਬੈਠੇ, ਪਰ ਪੰਜਾਬ ਨੂੰ ਪੰਜਾਬ ਬਣਾਤਾ ਮੇਰੇ ਦਾਤਾਰ ਪਾਤਸ਼ਾਹ ਜੀ ਨੇ। ਐਸਾ ਪੰਜਾਬ ਬਣਿਆ, ਚਾਲੀ ਸਾਲ ਇਸ ਪੰਜਾਬ ਦੀ ਧਰਤੀ ਤੇ ਕਿਸੇ ਦੂਲੇ ਮਰਦ ਨੇ ਰਾਜ ਕੀਤਾ ਔਰ ਉਸ ਸੂਰੇ ਦੇ ਰਾਜ ਵਿੱਚ ਕੋਈ ਜੇਲ੍ਹ ਨਹੀਂ ਸੀ ਤੇ ਕਿਸੇ ਨੂੰ ਸਜ਼ਾਏ ਮੌਤ ਨਹੀਂ ਹੋਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਨਾਂ ਕਿਉਂ ਭੁਲਾਇਆ ਗਿਆ ਸਾਡੀ ਸੁਰਤ ਵਿੱਚੋਂ? ਕਿਉਂ ਨਹੀਂ ਅੱਜ ਪੰਜਾਬੀਆਂ ਦੇ ਦਿਮਾਗ ਵਿੱਚ ਆਈਡੀਅਲ ਸਿਰਜਿਆ ਜਾਂਦਾ ਵੀ ਰਾਜ ਹੋਵੇ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ? ਸਿੱਖ ਜ਼ਾਲਮ ਬਿਰਤੀ ਦਾ ਵੀ ਨਹੀਂ ਹੈ, ਸਿੱਖ ਕਿਸੇ ਤੇ ਜ਼ੁਲਮ ਨਹੀਂ ਕਰਦਾ। ਤੁਸੀਂ ਮਹਾਰਾਜ ਦੀਆਂ ਜੰਗਾਂ ਨੂੰ ਧਿਆਨ ਨਾਲ ਪੜ੍ਹ ਕੇ ਵੇਖੋ। ਬੜੇ ਪਿਆਰੇ ਕਿਸੇ ਅਦੀਬ ਦੇ ਬੋਲ ਲਿਖੇ ਨੇ, ਉਹ ਕਹਿੰਦਾ ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀ ਵਾਲੇ ਦਾ। ਸਾਰਾ ਪਰਿਵਾਰ ਹੀ ਸਾਡੇ ਤੋਂ ਵਾਰ ਗਿਆ, ਕੋਈ ਇੱਕ, ਕੋਈ ਦੋ, ਕੋਈ ਚਾਰ, ਨਿੱਕੀਆਂ ਨਿੱਕੀਆਂ ਚੀਜ਼ਾਂ ਵਾਰਦਾ, ਪਰ ਧੰਨ ਹੈ ਕਲਗੀਧਰ ਪਾਤਸ਼ਾਹ ਜੀ ਤੋਂ। ਕੈਸਾ ਹੋਣਾ ਮੇਰਾ ਬਾਪੂ। ਜਦੋਂ ਲਿਖਦਾ ਅੱਲਾ ਯਾਰ ਖਾਂ ਜੋਗੀ, ਤੇ ਉਹ ਲਿਖਦਾ, ਕਹਿੰਦਾ ਡੰਡਕ ਮੈਂ ਫਿਰੇ ਰਾਮ ਤੋਂ ਸੀਤਾ ਥੀ ਬਗਲ ਮੈਂ, ਲక్ష్ਮਣ ਥਾ ਬਿਰਾਦਰ ਬਨ ਰਾਮ ਕੋ ਘਰ ਥਾ। ਹੁਣ ਤੁਸੀਂ ਜੇ ਚਮਕੌਰ ਦੀ ਗੜ੍ਹੀ ਕਰਕੇ ਤੇ ਉਧਰ ਰਾਮ ਦੇ ਵਨਵਾਸ ਨੂੰ ਇੱਕੋ ਜਿਹਾ ਲਿਖਣਾ ਹੈ ਤੇ ਕਿੱਦਾਂ ਲਿਖਦੇ ਆ ਮੈਂ ਬਰਾਬਰ ਹੈ। ਬਨ ਰਾਮ ਕੋ ਘਰ ਥਾ, ਉਹ ਤੇ ਘਰ ਸੀ। ਫਿਰ ਕਹਿੰਦੇ ਚੱਲ ਹੋਰ ਵੀ ਹੈਗੇ ਨੇ, ਉਹਨਾਂ ਬਾਰੇ ਜ਼ਿਕਰ ਕਰੋ। ਕਹਿੰਦਾ ਬਾਕੀ ਹੈ ਕਨ੍ਹਈਆ, ਉਹਦੀ ਸੁਣ ਲਓ ਫਿਰ। ਨਹੀਂ ਉਨਕਾ ਪਿਸਰ ਥਾ, ਆਪਣਾ ਕੋਈ ਪੁੱਤ ਨਹੀਂ ਸੀ ਮੈਦਾਨੇ ਜੰਗ 'ਚ। ਇਧਰ ਮੇਰੇ ਦਾਤਾਰ ਸੱਚੇ ਪਾਤਸ਼ਾਹ ਜੀ ਅੱਠ ਪੋਹ ਇੱਕੀ ਦਸੰਬਰ ਦੀ ਜਿਹੜੀ ਰਾਤ ਸੀ, ਮੇਰੇ ਦਾਤਾਰ ਸੱਚੇ ਪਾਤਸ਼ਾਹ ਜੀ ਉੱਚੀ ਗੁੰਮਟੀ 'ਚ ਖਲੋਤੇ ਨੇ ਚਮਕੌਰ ਫਤਿਹਗੜ੍ਹ, ਜਿਹੜੀ ਚਮਕੌਰ ਸਾਹਿਬ ਦੀ ਉਹ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਜੰਗ ਲੜ ਰਹੇ ਸੀ, ਉਸ ਜੰਗ ਵਿੱਚ ਉੱਚੀ ਬਾਈ 'ਚ ਖਲੋਤੇ ਨੇ। ਸਾਹਿਬਜ਼ਾਦਾ ਮੈਦਾਨੇ ਜੰਗ 'ਚ ਲੜਦਾ ਸ਼ਹਾਦਤ ਦਾ ਜਾਮ ਪੀਂਦਾ ਔਰ ਸਾਹਿਬਜ਼ਾਦੇ ਦੇ ਬਰਛਾ ਪਿੱਛੋਂ ਦੀ ਵੱਜਦਾ। ਪਹਿਲਾਂ ਸਾਹਿਬਜ਼ਾਦੇ ਕੋਲੋਂ ਤੀਰ ਮੁੱਕੇ, ਫਿਰ ਸਾਹਿਬਜ਼ਾਦੇ ਦਾ ਨੇਜਾ ਟੁੱਟਿਆ। ਨੇਜਾ ਟੁੱਟਣ ਤੋਂ ਬਾਅਦ ਤਲਵਾਰ ਨਾਲ ਲੜਿਆ। ਅਖੀਰ ਦੁਸ਼ਮਣਾਂ ਨੂੰ ਇਹ ਸੀ ਵੀ ਬਾਜਾਂ ਵਾਲੇ ਦਾ ਪੁੱਤ ਹੈ, ਇਹਨੂੰ ਜਿਉਂਦਿਆਂ ਫੜੀਏ। ਉਹ ਚੌ ਉਹਨਾਂ ਦੀ ਹਾਰ, ਉਹਨਾਂ ਨੂੰ ਇਹ ਲੱਗਦਾ ਸੀ ਵੀ ਗੁਰੂ ਨੂੰ ਹਰਾਉਣਾ ਆ, ਜ਼ੋਰ ਉਹਨਾਂ ਦਾ ਇਹ ਲੱਗਾ ਹੋਇਆ ਸੀ। ਸਾਹਿਬਜ਼ਾਦੇ ਨੇ ਜਦੋਂ ਸ਼ਹਾਦਤ ਦਾ ਜਾਮ ਪੀਤਾ ਤੇ ਬਾਪੂ ਨੇ ਉਸ ਗੁੰਮਟੀ 'ਚ ਖੜ ਕੇ ਜਕਾਰੇ ਛੱਡੇ। ਕਿਹੜਾ ਪੁੱਤ ਹੈ, ਕਿਹੜਾ ਪਿਓ ਹੈ ਜਿਹੜਾ ਆਪਣੇ ਪੁੱਤਾਂ ਦੀ ਸ਼ਹਾਦਤ ਤੇ ਜਕਾਰੇ ਛੱਡਦਾ?
ਪੁੱਤ ਬਿਮਾਰ ਹੋਇਆ ਨਹੀਂ ਝੱਲਿਆ ਜਾਂਦਾ। ਆ ਤੁਸੀਂ ਵੇਖੋ ਵਿਦੇਸ਼ਾਂ ਸਾਡੇ ਬੱਚੇ ਜਾਂਦੇ ਨੇ, ਕਈ ਵਾਰ ਮਾਪੇ ਨਾ ਏਅਰਪੋਰਟ ਤੋਂ ਘਰ ਤੱਕ ਰੋਂਦੇ ਆਉਂਦੇ ਆ। ਅਜੇ ਬੱਚਿਆਂ ਨੂੰ ਆਪ ਹੀ ਤੋਰਿਆ ਹੁੰਦਾ, ਆਪਣੀ ਤਿਆਰੀ ਕਰਕੇ ਭੇਜਿਆ ਹੁੰਦਾ। ਧੀਆਂ ਪੁੱਤ ਜਦੋਂ ਜਾਂਦੇ ਨੇ ਨਾ ਤੇ ਵਾਪਸ ਏਅਰਪੋਰਟ ਤੋਂ ਘਰ ਤੱਕ ਰੋਂਦੇ ਆਉਂਦੇ ਮਾਪੇ। ਅਜੇ ਪਤਾ ਹੁੰਦਾ ਇਹਨਾਂ ਨੇ ਪੰਜਾਂ ਸੱਤਾਂ ਸਾਲਾਂ ਬਾਅਦ ਵਾਪਸ ਆਉਣਾ, ਵਧੀਆ ਚੰਗੀ ਕਮਾਈ ਕਰਕੇ ਆਉਣਗੇ, ਸੈਟਲ ਹੋ ਕੇ ਆਉਣਗੇ। ਤੇ ਦੂਜੇ ਬੰਨੇ ਮੇਰਾ ਮੇਰਾ ਬਾਪੂ ਸੀਗਾ ਜਿਹਨੂੰ ਇਹ ਦਿਸਦਾ ਸੀ ਵੀ ਸਾਹਮਣੇ ਪੁੱਤ ਦੀ ਲਾਸ਼ ਪਈ ਹੈ ਤੇ ਉਹ ਜੈਕਾਰੇ ਛੱਡ ਰਿਹਾ। ਇੱਕ ਪੁੱਤ ਸ਼ਹਾਦਤ ਦਾ ਜਾਮ ਪੀ ਗਿਆ, ਦੂਜਾ ਪੁੱਤ ਬੇਟੇ ਕੋ ਮਿਲੀ ਸ਼ਹਾਦਤ ਦੇਖਾ ਜੋ ਪਿਦਰ ਨੇ। ਇੱਕ ਬੰਨੇ ਪੁੱਤ ਦੀ ਲਾਸ਼ ਵੇਖੀ, ਦੂਜੇ ਬੰਨੇ ਸਿਰ ਘੁਮਾਇਆ ਤੇ ਜੁਝਾਰ ਸਿੰਘ ਹੱਥ ਜੋੜੀ ਖੜਾ ਸੀ। ਗੁਰੂ ਦੇ ਲਾਲ ਤੇ ਗੁਰੂ ਕਮਾਲ ਨਹੀਂ ਹੈ ਵੈਸੇ। ਦੂਜੇ ਬੰਨੇ ਸਾਹਿਬਜ਼ਾਦਾ ਜੁਝਾਰ ਸਿੰਘ ਖੜਾ। ਮਹਾਰਾਜ ਨੇ ਕਿਹਾ, ਉਧਰ ਨੂੰ ਮੂੰਹ ਕੀਤਾ ਤੇ ਉਹਨੇ ਹੱਥ ਜੋੜ ਕੇ ਕਿਹਾ, ਬਾਪੂ ਜੇ ਭਰਾ ਤੋਰਿਆ। ਅੱਲਾ ਯਾਰ ਖਾਂ ਜੋਗੀ ਲਿਖਦਾ, ਬੇਟੇ ਕੋ ਮਿਲੀ ਸ਼ਹਾਦਤ ਦੇਖਾ ਜੋ ਪਿਦਰ ਨੇ, ਪਿਦਰ ਕਹਿੰਦੇ ਪਿਓ ਨੂੰ, ਉਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰ ਨੇ, ਰੁਖਸਤ ਹਮੇਂ ਦਿਲਾਓ ਜਾਏਂਗੇ ਮਰਨੇ। ਬਾਪੂ ਮੈਂ ਮਰਨ ਜਾਣਾ। ਇੱਕ ਪਿਓ ਲਈ ਇਹ ਸੁਣਨਾ ਸੌਖਾ ਥੋੜੀ ਹੈ। ਤੇ ਜਦੋਂ ਤੋਰਨ ਦੀ ਵਾਰੀ ਆਈ ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਲੋ ਜਾਓ ਤੁਮੇਂ ਅੱਲਾ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇਂ ਅੱਲਾ ਕੋ ਸੌਂਪਾ, waheguru ਜੰਗ ਕੀ ਹਿੰਮਤ ਤੁਮੇਂ ਬਖਸ਼ੇ। ਕਿੱਡੀ ਕਮਾਲ ਦੀ ਗੱਲ ਹੈ। ਇੱਕ ਖਾਹਿਸ਼ ਜ਼ਾਹਰ ਕੀਤੀ ਇੱਕ ਪਿਓ ਨੇ, ਕਹਿੰਦੇ ਮੇਰੀ ਇੱਛਾ ਆ ਮੇਰੇ ਬੱਚਿਆ, ਮੈਂ ਤੈਨੂੰ ਉਸ ਮੈਦਾਨੇ ਜੰਗ 'ਚ ਡਿੱਗਦਾ ਵੇਖਾਂ, ਪਰ ਤੀਰ ਤੇ ਬਰਛੀ ਤੇਰੇ ਸੀਨੇ 'ਚ ਵੱਜੀ ਹੋਣੀ ਚਾਹੀਦੀ ਹੈ, ਤੇਰੀ ਪਿੱਠ ਤੇ ਨਹੀਂ ਲੱਗੀ ਹੋਣੀ ਚਾਹੀਦੀ। ਐਸਾ ਸੀ ਸਾਡਾ ਬਾਪੂ। ਤੇ ਅੱਜ ਉਸ ਬਾਪੂ ਦੇ ਪੁੱਤ ਪਤਾ ਨਹੀਂ ਕਿੱਥੇ ਕਿੱਥੇ ਪਿੱਠਾਂ ਵਿਖਾਉਂਦੇ ਨੇ। ਰਿਸ਼ਤਿਆਂ 'ਚ ਪਿੱਠਾਂ ਵਿਖਾਤੀਆਂ, ਗੁਰੂ ਨੂੰ ਪਿੱਠਾਂ ਵਿਖਾਤੀਆਂ, ਪੰਥ ਨੂੰ ਪਿੱਠਾਂ ਵਿਖਾਤੀਆਂ। ਤੋ ਗੁਰੂ ਕੇ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੀ ਜ਼ਿੰਦਗੀ ਦੇ ਅੰਦਰ ਇਹ ਇਹ ਦ੍ਰਿੜਤਾ ਭਰਦੇ ਸਨ ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਜੀਵਨ ਦੇ ਅੰਦਰ ਇਹ ਕੁਆਲਿਟੀਆਂ ਪੈਦਾ ਕੀਤੀਆਂ ਔਰ ਉਹ ਕੁਆਲਿਟੀਆਂ ਜਦੋਂ ਸਿੱਖਾਂ 'ਚ ਜਿਉਂਦੀਆਂ ਸਨ ਤਾਂ ਸਿੱਖਾਂ ਨੇ ਸਤਾਰਾਂ ਸੌ ਦਸ ਵਿੱਚ ਪੰਜਾਬ ਦੀ ਧਰਤੀ ਤੇ ਖਾਲਸਾ ਰਾਜ ਸਥਾਪਿਤ ਕਰਤਾ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਹੁਤ ਛੇਤੀ। ਸੋ ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਪਾਵਨ ਬੋਲ ਨੇ ਨਾ ਬਾਣੀ ਦੇ, ਉਹਨੂੰ ਹਾਜ਼ਰ ਨਾਜ਼ਰ ਹੋ ਕੇ ਸਮਝਿਆ ਕਰੋ। ਜਿਹੜੇ ਸ਼ਬਦ ਮੈਂ ਸਮਾਪਤੀ ਕਰਦਾ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੇ ਸੱਚੀ ਮੁੱਚੀ ਬਾਣੀ ਨੂੰ ਸਮਝਣਾ ਹੈ ਤਾਂ ਇਹ ਸਮਝੋ, ਅਬ ਕੈਸੇ ਮਰੋ ਮਰਨ ਮਨ ਮਾਨਿਆ, ਮੇਰਾ ਮਨ ਮਰਨ ਨੂੰ ਮੰਨ ਗਿਆ।
ਕੀ ਮਰਨਾ? ਲੋਕ ਮਰਨੋਂ ਡਰਦੇ ਨੇ ਤੇ ਸਿੱਖ ਕਹਿੰਦਾ ਵੀ ਕੀ ਹੋਏਗਾ, ਵੱਧ ਤੋਂ ਵੱਧ ਮੌਤ ਹੀ ਆ ਜਾਏਗੀ ਨਾ, ਹੋਰ ਕੀ ਹੋ ਜਾਏਗਾ। ਇਹੀ ਹੈ ਨਾ, ਬੰਦਾ ਕਹਿੰਦਾ ਵੀ ਮਾਰ ਦੇਣਗੇ ਅਗਲੇ, ਕਹਿੰਦੇ ਕੀ ਹੋਏਗਾ, ਵੱਧ ਤੋਂ ਵੱਧ ਮਾਰ ਹੀ ਦੇਣਗੇ। ਤਾਂ ਆਪਾਂ ਵੀ ਸਾਰੇ ਕੀ ਹੋਏਗਾ ਵੱਧ ਤੋਂ ਵੱਧ, ਮੌਤ ਥੋੜ੍ਹੀ ਆ ਚੱਲੀ ਹੈ, ਬਦਲਿਆ ਜਾ ਸਕਦਾ, ਪਰ ਉਹਦੇ ਲਈ ਉਹ ਜਜ਼ਬਾ ਪਾਲਣਾ ਬਹੁਤ ਜ਼ਰੂਰੀ ਹੈ ਜਿਹੜਾ ਕਿਸੇ ਅਦੀਬ ਦੇ ਬੋਲਾਂ ਤੋਂ ਗੁਰੂ ਸਾਹਿਬ ਜੀ ਨੂੰ ਸਾਹਮਣੇ ਹੋ ਕੇ ਉਹਨੇ ਲਿਖਿਆ, ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਅਜੀਤ ਜੁਝਾਰ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋਹੜ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ, ਝੋਰਾ ਕਰੀ ਨਾ ਕਿਲੇ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਕਿਉਂ ਨਹੀਂ ਬਣਾਈ ਕੁੱਲੀ ਕੁੱਲੀ ਕਿਲਾ? ਸਾਡੇ ਸਾਰਿਆਂ ਦੇ ਘਰ ਕਿਲੇ ਬਣਨੇ ਚਾਹੀਦੇ ਨੇ ਆਨੰਦਪੁਰ ਦੇ। ਕੀ ਸੀ ਆਨੰਦਪੁਰ ਦਾ ਦੌਰ? ਕਿਉਂ ਆਨੰਦਪੁਰ ਨੂੰ ਉਜਾੜਨਾ ਚਾਹੁੰਦੇ ਸੀ? ਕਦੀ ਬਰੀਕੀ ਨਾਲ ਬਹਿ ਕੇ ਵਾਚੋ ਆਪਣੇ ਘਰਾਂ 'ਚ, ਕਿਉਂ ਆਨੰਦਪੁਰ ਨੂੰ ਉਜਾੜਨਾ ਚਾਹੁੰਦੇ ਸੀ? ਸੋ ਗੁਰੂ ਕੇ ਪਿਆਰਿਓ, ਮਹਾਰਾਜ ਕਹਿੰਦੇ ਅਬ ਕੈਸੇ ਮਰੋ ਮਰਨ ਮਨ ਮੰਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਰੋਜ਼ ਮਰਦੀ ਹੈ ਦੁਨੀਆ ਇੱਥੇ, ਕੋਈ ਕਿਸੇ ਜੇਲ੍ਹ 'ਚ ਮਰਦਾ, ਕੋਈ ਕਿਸੇ ਐਕਸੀਡੈਂਟ 'ਚ ਮਰਦਾ, ਕੋਈ ਕਿਸੇ ਨਾਲ ਧੋਖਾ ਕਰਕੇ ਮਰਦਾ, ਪਰ ਅਸੀਂ ਤਾਂ ਸਹਿਜ ਵਿੱਚ ਮਰਨ ਵਾਲੇ ਆ, ਅਸੀਂ ਗੁਰੂ ਦੇ ਰੰਗ ਵਿੱਚ ਰਹਿਣ ਵਾਲੇ ਆ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਮਹਾਰਾਜ ਨੇ ਫਿਰ ਪਹਿਲਾ ਬੰਦ ਬਾਬਾ ਕਬੀਰ ਜੀ ਨੇ ਵਰਤਿਆ, ਕਹਿੰਦੇ ਜਿਹ ਮਰਨੇ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਜਿਸ ਮੌਤ ਦਾ ਡਰ ਸੀ, ਗੁਰੂ ਦੇ ਸ਼ਬਦ ਨੇ ਉਹ ਕੱਢਤਾ ਸਾਡੀ ਜ਼ਿੰਦਗੀ ਦੇ ਅੰਦਰੋਂ। ਰੋਟੀ ਸਾਰੀ ਦੁਨੀਆ ਖਾ ਕੇ ਹੀ ਸੌਂਦੀ ਹੁੰਦੀ ਹੈ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਬਖਸ਼ਿਸ਼ ਕਰਦੇ। ਮਹਾਰਾਜ ਕਹਿੰਦੇ ਮਰਨੋ ਮਰਨ ਕਹੈ ਸਭ ਕੋਈ, ਸਹਜ ਮਰੈ ਅਮਰ ਹੋਏ ਸੋਈ। ਸਹਿਜ, ਸਟੇਬਿਲਿਟੀ, ਜਿਹਨੂੰ ਅੱਜ ਅੱਜ ਦੀ ਭਾਸ਼ਾ 'ਚ ਅਸੀਂ ਕਹਿੰਦੇ ਹਾਂ ਪੇਸ਼ੈਂਸ ਰੱਖੋ। ਪੇਸ਼ੈਂਸ ਨਹੀਂ ਹੈ ਅੱਜ ਕਿਸੇ ਵਿੱਚ ਵੀ, ਸਾਡੇ ਸਾਰਿਆਂ 'ਚ, ਸਾਡੇ 'ਚ ਵੀ ਨਹੀਂ, dharmik ਬੰਦਿਆਂ 'ਚ ਸਭ ਤੋਂ ਘੱਟ ਪੇਸ਼ੈਂਸ ਦੁਨੀਆ ਜੇ ਕਿਤੇ ਹੈਗਾ ਤੇ ਪਤਾ ਕਿੰਨਾ 'ਚ ਹੈ? ਬੋਲੋ ਮਾੜਾ ਜਿਹਾ ਗੱਜ ਕੇ, dharmik ਸਾਡੇ ਵਰਗਿਆਂ 'ਚ ਸਭ ਤੋਂ ਚੰਦਰੇ ਬੰਦੇ ਆ ਸਾਡੇ ਵਾਲੇ। ਸਾਡੇ ਵਾਲਾ ਲਾਣਾ ਦਾ ਜਿੰਨਾ ਬੇੜਾ ਗਰਕਿਆ ਨਾ, ਮੈਂ ਰਹਿਣਾ ਇਹਨਾਂ 'ਚ, ਮੈਨੂੰ ਪਤਾ, ਜਿੰਨਾ ਜ਼ਹਿਰ ਇਸ ਲਾਣੇ 'ਚ ਹੈ ਨਾ ਇੱਕ ਦੂਜੇ ਪ੍ਰਤੀ, ਇੰਨਾ ਤੁਹਾਡੇ 'ਚ ਹੈ ਨਹੀਂ। ਤੇ ਜੇ ਮੇਰੇ ਵਰਗਿਆਂ 'ਚੋਂ ਜ਼ਹਿਰ ਨਹੀਂ ਨਿਕਲਿਆ ਤਾਂ ਤੁਹਾਡੇ 'ਚੋਂ ਕਿੱਥੇ ਕੱਢ ਦਾਂਗੇ ਅਸੀਂ? ਸਾਹਿਬਜ਼ਾਦੇ ਤੇ ਜਿਵੇਂ ਆਲਮ ਸਿੰਘ ਨੱਚਣੇ ਦੀ, ਬੀਬੀ ਭਿੱਖਾਂ ਦੀ ਗੱਲ ਤੁਸੀਂ ਕੀਤੀ ਹੈ, ਬੀਬੀ ਭਿੱਖਾਂ ਵਰਗੇ ਕਿਰਦਾਰ ਪਤਾ ਕਦੋਂ ਘੜੇ ਜਾਂਦੇ ਨੇ? ਜਦੋਂ ਸਾਹਮਣੇ ਕਲਗੀਆਂ ਵਾਲਾ ਹੁੰਦਾ। ਮਾਂ ਪੁੱਤੇ ਵਿਸ ਦੇ ਕੌਣ ਰੱਖਣ ਹਾਰਾ, ਮੰਨੇ ਕੋਈ ਨਾ ਮੰਨੇ, ਸਾਡੀ ਪ੍ਰਚਾਰਕ ਸ਼੍ਰੇਣੀ ਜੇ ਜ਼ਹਿਰ ਦੇਣੋਂ ਹਟ ਜਾਏ ਨਾ ਦੁਨੀਆ ਨੂੰ, ਤੇ ਦੁਨੀਆ ਸੁਥਰੀ ਹੋ ਜਾਏ ਸਵੇਰੇ ਹੀ।
ਪਰ ਅਸੀਂ ਜ਼ਹਿਰ ਦੇ ਰਹੇ ਹਾਂ। ਸਾਨੂੰ ਨਹੀਂ ਅੰਮ੍ਰਿਤ ਬੀਜਣਾ ਆਉਂਦਾ। ਪੜ੍ਹਨਾ ਆਉਂਦਾ ਹੈ, ਅੰਮ੍ਰਿਤ ਪੀਓ ਸਦਾ ਚਿਰ ਜੀਵੋ ਹਰ ਸਿਮਰਤ ਆਨੰਦ, ਪਰ ਇਹਨਾਂ ਤੇ ਅਮਲ ਕਰਨਾ ਬਹੁਤ ਔਖਾ ਕੰਮ ਹੈ। ਸੋ ਬਾਬਾ ਮਿਹਰ ਕਰੇ ਕਿਤੇ ਸਾਨੂੰ ਮਰਨਾ ਆ ਜਾਏ। ਮਰਨੋ ਮਰਨ ਕਹੈ ਸਭ ਕੋਈ, ਸਹਜ ਮਰੈ ਅਮਰ ਹੋਏ ਸੋਈ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਬਾਬੇ ਦੀ ਬਾਣੀ ਕਹਿੰਦੀ ਭਰਮ ਮੁੱਕ ਗਿਆ ਤੇ ਮੇਰੀ ਜ਼ਿੰਦਗੀ 'ਚ ਪਰਮ ਆਨੰਦ ਪੈਦਾ ਹੋ ਗਿਆ। ਡਾਊਟ, ਦੁਬਿਧਾ, ਇਹਦੇ ਤੇ ਹੁਣ ਸਮਾਂ ਨਹੀਂ ਮੇਰੇ ਕੋਲ ਵੀ ਮੈਂ ਇਸ ਬੰਨੇ ਜਾਵਾਂ। ਦੁਬਿਧਾ ਬੜੀ ਖਤਰਨਾਕ ਚੀਜ਼ ਹੈ। ਅਸੀਂ ਬਹੁਤ ਦੁਬਿਧਾ ਗ੍ਰਸਤ ਲੋਕ ਆ। ਸਾਨੂੰ ਬਹੁਤ ਵਾਰ ਇਦਾਂ ਲੱਗਣ ਲੱਗ ਪੈਂਦਾ, ਹਾਲਾਂਕਿ ਰੋਜ਼ ਪੜ੍ਹਦੇ ਹਾਂ ਅਸੀਂ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜਕ, ਪਰ ਇਹਦੇ ਤੇ ਯਕੀਨ ਨਹੀਂ ਆਉਂਦਾ। ਇਸੇ ਕਰਕੇ ਦੂਜੇ ਦੇ ਮੂੰਹ ਦੀਆਂ ਬੁਰਕੀਆਂ ਖੋਹੀਆਂ ਜਾ ਰਹੀਆਂ ਨੇ, ਭਰਾ ਭਰਾ ਦਾ ਦੁਸ਼ਮਣ ਬਣਿਆ ਪਿਆ, ਸਾਰੀ ਦੁਨੀਆ ਇੱਕ ਦੂਜੇ ਦੀ ਦੁਸ਼ਮਣ ਹੋ ਗਈ ਹੈ, ਕਿਉਂਕਿ ਪੜ੍ਹਨਾ ਬੜਾ ਸੌਖਾ, ਅਮਲ ਕਰਨਾ ਬਹੁਤ ਔਖਾ। ਅਮਲ ਤੋਂ ਬਿਨਾਂ ਜੀਵਨ ਸਿਰਜਿਆ ਨਹੀਂ ਜਾਂਦਾ। ਜੀਵਨ ਸਿਰਜਣ ਵਾਲਿਆਂ ਤੋਂ ਬਿਨਾਂ ਇਸ ਤਰ੍ਹਾਂ ਦੀ ਵਿਚਾਰਧਾਰਾ ਦੁਨੀਆ 'ਚ ਪੈਦਾ ਨਹੀਂ ਕੀਤੀ ਜਾ ਸਕਦੀ। ਬਾਬਾ ਮਿਹਰ ਕਰੇ ਅਸੀਂ ਬਾਣੀ ਦਾ ਓਟ ਆਸਰਾ ਸਾਰੇ ਤੱਕ ਸਕੀਏ, ਉਹਨਾਂ ਮਹਾਨ ਯੋਧਿਆਂ ਦੇ ਜੀਵਨ ਵਿੱਚੋਂ ਕੁਝ ਸਿੱਖ ਸਕੀਏ। ਇਹ ਅਰਦਾਸ ਆਪਾਂ ਰੋਜ਼ਾਨਾ ਸਾਹਿਬਾਂ ਦੇ ਚਰਨਾਂ ਵਿੱਚ ਕਰਦੇ ਹਾਂ। ਮਾਲਕ ਕਿਰਪਾ ਕਰੇ ਸਾਡੀ ਜ਼ਿੰਦਗੀ ਦਾ ਆਧਾਰ ਬਾਣੀ ਬਣੇ। ਸਭਨਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਮੇਰੀਆਂ ਸਮਝ ਕੇ ਮਾਫ ਕਰ ਦਿਓ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਉਹ ਮੇਰੀ ਨਹੀਂ ਹੈ।